ਉਦੋਂ ਮੈਚ ਸੀਗਾ ਤੇ ਸੁਖਮਨ ਦੇ ਨਾ ਪੱਟ ਦਾ ਮਸਲ ਨੀਲਾ ਹੋਇਆ ਸੀ, ਸਾਰਾ ਪੱਟ ਨੀਲਾ ਹੋਇਆ ਸੀ, ਖਿੱਚਿਆ ਸੀ।
ਤਾਂ ਵੀ ਜਾ ਕੇ ਛਾਲਾਂ ਮਾਰੀਆਂ ਸੀ ਉੱਥੇ।
ਤਾਂ ਵੀ ਜਾ ਕੇ ਉਹ ਵੀਡੀਓ ਅਜੇ ਵੀ ਚੱਲਦੀ ਆ, ਸ਼੍ਰੋਮਣੀ ਕਮੇਟੀ ਨਾਲ ਮੈਚ ਆ, ਗੁਰਦਿੱਤ ਹੋਣੀ ਆ ਦੂਸਰੀ ਸਾਈਡ ਤੇ, ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ। ਤੁਸੀਂ ਵੀਡੀਓ ਸਾਰਿਆਂ ਨੇ ਵੀਡੀਓ,
ਉਹਨੂੰ ਕਿਹਾ ਸੀ ਨਹੀਂ ਖੇਡਣਾ ਸੀ।
ਪਰ ਤਾਂ ਵੀ ਚੱਲ ਗਏ।
ਮੈਂ ਉਹਨਾਂ ਗੁੱਸਾ ਹੀ ਹੋਇਆ ਸੀ ਤੇ ਤਾਂ ਵੀ ਉਹ ਚਲਾ ਜਾਂਦਾ, ਕੋਈ ਗੱਲ ਨਹੀਂ, ਬਾਬਾ ਬੁੱਢਾ ਸਾਹਿਬ ਕਿਰਪਾ ਕਰੂਗਾ, ਉਹਦੇ ਘਰੇ ਹੀ ਖੇਡਣਾ ਵਾ। ਤੇ
ਆਂਦਾ ਮੈਂ ਨਹੀਂ ਮੁੜ ਕੇ ਛਾਲਾਂ ਮਾਰੀਆਂ ਬਹੁਤ ਜ਼ਿਆਦੀਆਂ ਰਮੀਤ ਤੇ ਨਾ ਪਨੀ ਨੇ ਚਾਰ ਇਹ ਮੈਨੂੰ ਇਹਨੇ ਘਰੋਂ ਇਹ ਪ੍ਰੋਮਿਸ ਕਰਕੇ ਗਿਆ ਸੀ ਕਿ ਬਾਬੇ ਬੁੱਢੇ ਸਾਹਿਬ ਮੈਚ ਆ ਤੇ ਮੈਂ ਮਤਲਬ ਵੀ ਖੇਡਣਾ ਜ਼ਰੂਰ ਆ, ਕਿ ਉਹ ਮੈਨੂੰ ਸਦਾ ਸਾਈ ਦਿੰਦੇ ਆ, ਜੇ ਮੈਂ ਉੱਥੇ ਨਹੀਂ ਖੇਡੂੰਗਾ ਨਾ ਤੇ ਮੇਰੇ ਮਨ ਨੂੰ ਆਪਣੇ ਨੂੰ ਠੇਸ ਲੱਗਦੀ ਆ। ਤੇ ਮੈਂ ਕਿਹਾ ਪੁੱਤ ਤੇਰਾ ਸਾਰਾ ਪੱਟ ਦਾ ਮਸਲਾ ਇੰਨਾ ਨੀਲਾ ਹੋਇਆ ਪਿਆ। ਮੈਂ ਅਰਸ਼ ਨੂੰ ਦੱਸਤਾ ਇਹ ਬਾਹਰ ਹੀ, ਇਹਨੇ ਉਹਨੂੰ ਡਰਾਵਾ ਦਿੱਤਾ ਕਿ ਮੈਂ ਤੈਨੂੰ ਬੋਲਣਾ ਬੁਲਾਉਣਾ ਬੰਦ ਕਰ ਦੇਣਾ ਜੇ ਤੂੰ ਅੱਜ ਮੈਚ ਖੇਡਿਆ। ਉਹ ਪਰ ਨਾ ਕਹਿੰਦਾ ਕੋਈ ਗੱਲ ਨਹੀਂ, ਆਪਾਂ ਮੈਨੂੰ ਕਹਿੰਦਾ ਤੁਸੀਂ ਅਰਸ਼ ਨੂੰ ਫੋਨ ਕਰਕੇ ਕਹੋ ਕਿ ਅੱਜ ਸੁਖਮਨ ਇੱਕੋ ਰੇਡ ਪਾਊਗਾ ਕਿ ਵੱਧ ਨਹੀਂ ਪਾਊਗਾ, ਇੱਕੋ ਰੇਡ ਪਾਊ।
ਮੈਂ ਉਦਾਂ ਹੀ ਜਾਣਾ ਘਰ।
ਮੈਂ ਕਿਹਾ ਮੈਂ ਨਹੀਂ ਤੈਨੂੰ ਸਫਾਈ ਦੇਣੀ, ਮੈਨੂੰ ਪਤਾ ਤੂੰ ਤੇਰਾ ਜੇ ਲੋੜ ਹੋਇਆ ਤਾਂ ਤੂੰ ਵੱਧ ਪਾ ਦੇਣੀ ਆ।
ਹਾਂ, ਵਾ-
ਕਹਿੰਦਾ ਨਹੀਂ ਮੈਂ ਇੱਕੋ ਪਾਊਂਗਾ, ਪ੍ਰੋਮਿਸ ਆਂਦਾ। ਤੇ ਚਲੇ ਗਿਆ ਉੱਥੇ ਜਾ ਕੇ ਇਹਨੇ ਇੰਨੀਆਂ ਛਾਲਾਂ ਮਾਰੀਆਂ, ਜਦੋਂ ਬੜਾ ਇੰਨੀਆਂ ਛਾਲਾਂ ਮਾਰੀਆਂ ਮੈਂ ਘਰੇ ਆਇਆ, ਮੈਂ ਛਿੱਤਰ ਫੜਿਆ ਦੁਆਲੇ ਨੂੰ।
ਬੜਾ ਵਧੀਆ ਖੇਡਿਆ ਸੀ।
ਮੈਂ ਕਿਹਾ ਤੂੰ ਤੇ ਆਂਦਾ ਇੱਕ ਰੇਡ ਪਾਊ, ਤੂੰ ਤੇ ਛਾਲਾਂ ਮਾਰੀਆਂ। ਕਹਿੰਦਾ ਉਹ ਗੱਲ ਮੈਨੂੰ ਅਜੇ ਵੀ ਚੇਤੇ ਆਉਂਦੀ ਆ, ਆਂਦਾ ਮੈਂ ਨਹੀਂ ਛਾਲਾਂ ਮਾਰੀਆਂ ਮੰਮੀ, ਉਹ ਬਾਬੇ ਬੁੱਢੇ ਸਾਹਿਬ ਨੇ ਆਪੇ ਹੀ ਮਰਵਾਤੀਆਂ, ਬਾਬੇ ਨੇ ਆਪੇ ਮਰਵਾਤੀਆਂ।
ਹਾਂ, ਮਰਾਤੀਆਂ ਬਸ।
ਆਂਦਾ ਮੈਂ ਥੋੜਾ ਛਾਲਾਂ ਮਾਰੀਆਂ ਸੀ। ਤੇ ਸਾਰਾ ਪੱਟ ਉਹਦਾ ਨੀਲਾ ਆਇਆ ਸੀ। ਤੇ ਜਦੋਂ ਉੱਥੋਂ ਖੇਡ ਕੇ ਆਇਆ ਸੀ ਤੇ ਬਾਅਦ ਦੇ ਵਿੱਚ ਉਹ ਲਗਾਤਾਰ ਮੈਚ ਖੇਡਣ ਲੱਗ ਪਿਆ, ਉਹਨੇ ਇੱਕ ਦਿਨ ਵੀ ਰੈਸਟ ਨਹੀਂ ਕੀਤੀ ਕਿ ਐਡੀ ਮਹਾਰਾਜ ਦੀ ਕਿਰਪਾ ਹੋਈ ਹਾਂ
ਠੀਕ ਹੋ ਗਿਆ ਸੀ, ਕਿਰਪਾ ਹੀ ਉਹ ਤੇ ਸ਼ੁਰੂ ਤੋਂ ਹੀ ਉਹਦੇ ਤੇ
ਵਿਸ਼ਵਾਸ ਹੀ।
ਹਾਂ ਆ ਉਹਨੂੰ ਸੱਟ ਲੱਗਦੀ ਹੁੰਦੀ ਸੀ ਨਾ।
ਉਹਦੇ ਤੇ ਕਿਰਪਾ ਹੀ ਸ਼ੁਰੂ ਤੋਂ ਹੀ ਰਹੀ ਮਹਾਰਾਜ ਦੀ। ਉਹਨੂੰ ਡਾਕਟਰ ਨੇ ਕਹਿਣਾ।